ਸਨੀ ਇਨਕਲੇਵ ਖਰੜ ਦੇ ਸੈਕਟਰ 125 ਦੇ ਵਿੱਚ ਵਕਫ਼ ਬੋਰਡ ਦੀ ਪ੍ਰਾਈਮ ਲੋਕੇਸ਼ਨ ਤੇ ਦੁਕਾਨਾਂ ਅਤੇ ਸ਼ੋਰੂਮ ਕੱਟਣ ਦੀ ਤਿਆਰੀ ਕੀਤੀ ਜਾ ਰਹੀ ਹੈ। ਤੁਹਾਨੂੰ ਇੱਥੇ ਦੱਸ ਦਈਏ ਕਿ ਉਕਤ ਜਗ੍ਹਾ, ਜਿਸ ਦਾ ਖਸਰਾ ਨੰਬਰ 15 ਮਸਤੀਲ ਦਾ 23/3 ਮਿੰਨ ਅਤੇ 18 ਮਸਤੀਲ ਦਾ 3 ਮਿੰਨ ਰਕਬਾ ਫਰਤੁੱਲਾਪੁਰ ਤਹਿਸੀਲ ਖਰੜ ਜ਼ਿਲ੍ਹਾ ਮੋਹਾਲੀ ਹੈ ਅਤੇ ਇਸ ਦਾ ਕੁੱਲ ਰਕਬਾ 43 ਕਨਾਲ ਹੈ। ਇਹ ਜ਼ਮੀਨ 1 ਨਵੰਬਰ 2023 ਨੂੰ ਕਮਰਸ਼ੀਅਲ ਵਰਤੋਂ ਦੇ ਲਈ 35 ਮਹੀਨਿਆਂ ਦੀ ਸ਼ਰਤਾਂ ਦੇ ਆਧਾਰ ਤੇ ਲੀਜ਼ ਤੇ ਦਿੱਤੀ ਗਈ ਹੈ ਅਤੇ ਇਹ ਜ਼ਮੀਨ ਪਹਿਲਾਂ ਜਰਨੈਲ ਸਿੰਘ ਬਾਜਵਾ ਕੋਲ ਪਟੇ ਤੇ ਸੀ ਅਤੇ ਹੁਣ ਇੱਕ ਨਵੀਂ ਪਾਰਟੀ ਟੈਲੀਟਿਊਨਸ ਐਂਟਰਟੇਨਮੈਂਟ ਪ੍ਰਾਈਵੇਟ ਲਿਮਟਿਡ ਲੁਧਿਆਣਾ ਨੂੰ 35 ਮਹੀਨਿਆਂ ਦੇ ਲਈ ਦਿੱਤੀ ਗਈ ਹੈ, ਜਿਸ ਦੀ ਮਿਆਦ 30 ਸਤੰਬਰ 2026 ਤੱਕ ਹੈ ਅਤੇ ਸ਼ਰਤਾਂ ਦੇ ਮੁਤਾਬਿਕ 2.5 ਲੱਖ ਰੁਪਏ ਪ੍ਰਤੀ ਮਹੀਨਾ ਲੀਜ਼ ਮਨੀ ਦਿੱਤੀ ਜਾਂਦੀ ਰਹੇਗੀ। ਉਸ ਤੋਂ ਇਲਾਵਾ ਵਕਫ਼ ਬੋਰਡ ਵੱਲੋਂ ਇਹ ਵੀ ਸ਼ਰਤ ਰੱਖੀ ਗਈ ਹੈ ਕਿ ਜੇਕਰ ਲੀਜ਼ ਦਾ ਸਮਾਂ ਖਤਮ ਹੋ ਜਾਂਦਾ ਹੈ ਤਾਂ ਇਹ ਲੀਜ਼ ਆਪਣੇ ਆਪ ਰੀਨਿਊ ਨਹੀਂ ਹੋਵੇਗੀ, ਯਾਨੀ ਲੀਜ਼ ਲੈਣ ਵਾਲੇ ਨੂੰ ਸਾਰੀ ਪ੍ਰਕਿਰਿਆ ਦੀ ਮੁੜ ਤੋਂ ਪਾਲਣਾ ਕਰਨੀ ਪਵੇਗੀ। ਇਸ ਦੇ ਨਾਲ ਹੀ ਜੇਕਰ ਲੀਜ਼ ਪੁਰਾਣੇ ਲੈਸੀ ਦੇ ਨਾਮ ਤੇ ਨਹੀਂ ਟੁੱਟਦੀ ਤਾਂ ਉਸ ਵੱਲੋਂ ਖੜਾ ਕੀਤਾ ਗਿਆ ਸਟਰਕਚਰ ਮਲਬੇ ਦੇ ਰੂਪ ਦੇ ਵਿੱਚ ਖੁਦ ਦੇ ਪੈਸਿਆਂ ਦੇ ਨਾਲ ਚੁਕਵਾਉਣਾ ਪਵੇਗਾ। ਹੁਣ ਜੇਕਰ ਇਸ ਜ਼ਮੀਨ ਤੇ ਨਗਰ ਕੌਂਸਲ ਖਰੜ ਦੀ ਪ੍ਰਵਾਨਗੀ ਦੇ ਨਾਲ ਕੋਈ ਮਾਰਕੀਟ ਹੋਂਦ ਦੇ ਵਿੱਚ ਆਉਂਦੀ ਹੈ ਤਾਂ ਮੌਜੂਦਾ ਸਮੇਂ ਦੇ ਮੁਤਾਬਕ ਉਸ ਦੀ ਵੈਧਤਾ ਮਹਿਜ਼ 21 ਮਹੀਨਿਆਂ ਦੀ ਹੀ ਹੋਵੇਗੀ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਜੋ ਮਾਰਕੀਟ ਇਸ ਜਗ੍ਹਾ ਤੇ ਬਣਨ ਜਾ ਰਹੀ ਹੈ, ਉਸ ਦਾ ਨਕਸ਼ਾ ਬਾਜ਼ਾਰ ਦੇ ਵਿੱਚ ਘੁੰਮ ਰਿਹਾ ਹੈ ਅਤੇ ਏਜੰਟ ਲੋਕਾਂ ਨੂੰ 33 ਸਾਲਾਂ ਦੇ ਲਈ ਲੀਜ਼ ਤੇ ਦੇਣ ਦੇ ਲਈ 1-1 ਕਰੋੜ ਰੁਪਏ ਦਾ ਸੌਦਾ ਕਰ ਰਹੇ ਨੇ, ਜਦਕਿ ਮੌਜੂਦਾ ਲੀਜ਼ ਡੀਡ ਅਨੁਸਾਰ ਉਸ ਦੇ ਕੋਲੋਂ ਸਿਰਫ 21 ਮਹੀਨਿਆਂ ਦੀ ਹੀ ਵੈਧਤਾ ਬਚੀ ਹੈ, ਉਹ ਵੀ ਜੇਕਰ ਹਰ ਮਹੀਨੇ ਉਸ ਵੱਲੋਂ ਕਿਰਾਇਆ ਰੈਗੂਲਰ ਦਿੱਤਾ ਜਾਂਦਾ ਰਹੇਗਾ। ਅਜਿਹੇ ਦੇ ਵਿੱਚ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਤੁਹਾਨੂੰ ਠੱਗਣ ਦੇ ਲਈ ਕਿੰਨੀ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ, ਕਿਉਂਕਿ ਜੋ ਸ਼ਰਤਾਂ ਵਕਫ਼ ਬੋਰਡ ਵੱਲੋਂ ਲਗਾਈਆਂ ਗਈਆਂ ਨੇ ਕਿ ਲੀਜ਼ ਡੀਡ ਆਪਣੇ ਆਪ ਰੀਨਿਊ ਨਹੀਂ ਹੋਵੇਗੀ, ਅਜਿਹੇ ਦੇ ਵਿੱਚ ਕੋਈ ਵੀ ਬੋਲੀ ਦੇਣ ਵਾਲਾ ਵੱਧ ਬੋਲੀ ਦੇ ਕੇ ਇਸ ਲੀਜ਼ ਡੀਡ ਨੂੰ ਆਪਣੇ ਨਾਮ ਕਰਵਾ ਸਕਦਾ ਹੈ। ਫਿਰ ਕਾਨੂੰਨ ਅਨੁਸਾਰ ਉਸ ਦੀ ਹੀ ਮਰਜ਼ੀ ਚੱਲੇਗੀ। ਅਜਿਹੇ ਦੇ ਵਿੱਚ ਕਰੋੜ ਕਰੋੜ ਰੁਪਏ ਦੇ ਕੇ ਲੀਜ਼ ਤੇ ਸ਼ੋਰੂਮ ਲੈਣ ਵਾਲਿਆਂ ਦਾ ਰੱਬ ਹੀ ਰਾਖਾ ਹੋਵੇਗਾ। ਸਾਡਾ ਕੰਮ ਤੁਹਾਨੂੰ ਸੱਚਾਈ ਤੋਂ ਜਾਣੂ ਕਰਵਾਉਣਾ ਹੈ ਤਾਂ ਜੋ ਤੁਸੀਂ ਠੱਗੀ ਦਾ ਸ਼ਿਕਾਰ ਨਾ ਹੋ ਸਕੋ। Bureau report, Daily India News.